Punjab ਦੇ ਵਿੱਚ ਚਾਰ ਥਾਵਾਂ ਦੇ ਵਿੱਚ ਵਿਧਾਨ ਸਭਾ By-election ਹੋ ਰਹੀਆਂ ਨੇ। ਇਸ ਵਕਤ ਅਸੀਂ ਚੱਬੇਵਾਲ ਖੜੇ ਹਾਂ। ਸਮਾਂ ਤਕਰੀਬਨ 7 ਵਜੇ ਦਾ ਹੈ ਤੇ 7 ਵਜੇ ਕੀ ਕੁਝ ਰਿਪੋਰਟ ਹੈ, ਉਹ ਤੁਹਾਨੂੰ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਅਸੀਂ ਸਰਕਾਰੀ ਸਕੂਲ ਦੇ ਵਿੱਚ ਖੜੇ ਹਾਂ, ਜਿਸ ਜਗ੍ਹਾ ਦੇ ਉੱਪਰ ਇੱਕ ਬੂਥ ਬਣਾਇਆ ਗਿਆ ਹੈ। ਬੂਥ ਦੀ ਤਸਵੀਰ ਵੀ ਤੁਹਾਨੂੰ ਜ਼ਰੂਰ ਮੈਂ ਦਿਖਾਉਣ ਦੀ ਕੋਸ਼ਿਸ਼ ਕਰੂੰਗਾ, ਕਿਉਂਕਿ ਸਵੇਰ ਤੋਂ ਹੀ ਜਿਹੜੀਆਂ ਨੇ ਉਹ ਵੋਟਾਂ ਪੈਣੀਆਂ ਜਿਹੜੀਆਂ ਉਹ ਸ਼ੁਰੂ ਹੋ ਜਾਣਗੀਆਂ। ਪ੍ਰੋਪਰ ਤਰੀਕੇ ਦੀਆਂ ਤਿਆਰੀਆਂ ਜਿਹੜੀਆਂ ਨੇ, ਈਵੀਐਮ ਮਸ਼ੀਨਾਂ ਜਿਹੜੀਆਂ ਨੇ ਉਹ ਪਹਿਲਾਂ ਹੀ ਲਿਆ ਕੇ ਰੱਖੀਆਂ ਗਈਆਂ ਨੇ ਤੇ ਪ੍ਰੋਪਰ ਤਰੀਕੇ ਦੇ ਨਾਲ ਹਰੇਕ ਸੁਰੱਖਿਆ ਦੇ ਜਿਹੜੇ ਨੇ ਉਹ ਪ੍ਰਬੰਧ ਨੇ ਉਹ ਕੀਤੇ ਗਏ ਨੇ। ਲੋਕ ਕਿਉਂਕਿ ਸਵੇਰੇ ਜਲਦੀ ਹੀ ਜਿਹੜਾ ਹੈਗਾ ਹੈ ਉਹ ਵੋਟ ਪਾਉਣ ਦੇ ਲਈ ਪਹੁੰਚ ਰਹੇ ਨੇ। ਹਰੇਕ ਤਰੀਕੇ ਦੇ ਨਾਲ ਜਿਹੜਾ ਹੈਗਾ ਪ੍ਰੋਪਰ ਜਿਹੜਾ ਹੈ ਉਹ ਨਿਗਰਾਨੀ ਰੱਖੀ ਜਾ ਰਹੀ ਹੈ। ਇੱਕ ਤੁਸੀਂ ਇਹ ਖਾਸ ਤਸਵੀਰ ਜ਼ਰੂਰ ਦੇਖੋ, ਸੀਸੀਟੀਵੀ ਸਰਵੇਲੈਂਸ ਜਿਹੜੀ ਹੈਗੀ ਹੈ ਉਹ ਵੀ ਜਿਹੜੀ ਉਹ ਪ੍ਰੋਪਰ ਤਰੀਕੇ ਦੇ ਨਾਲ ਦਿੱਤੀ ਗਈ ਹੈ। ਅਤੇ ਨਾਲ ਹੀ ਜੇਕਰ ਤੁਸੀਂ, ਮੈਂ ਪ੍ਰੋਪਰ ਤਰੀਕੇ ਦੀ ਤੁਹਾਨੂੰ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਵੀਵੀਪੈਟ ਦੇ ਉੱਪਰ ਕਿਹੜੇ ਕਿਹੜੇ ਜਿਹੜੇ ਨੇ ਉਹ ਨਿਸ਼ਾਨ ਜਿਹੜੇ ਨੇ ਉਹ ਹੈਗੇ ਨੇ। ਜਿਹੜੇ ਲੋਕ ਵੋਟ ਪਾਉਣ ਦੇ ਲਈ ਆ ਰਹੇ ਨੇ, ਉਹਨਾਂ ਨੂੰ ਪ੍ਰੋਪਰ ਤਰੀਕੇ ਦੇ ਨਾਲ ਪਤਾ ਹੋਣਾ ਚਾਹੀਦਾ ਕਿ ਕਿਸ ਜਗ੍ਹਾ ਦੇ ਉੱਪਰ ਕਿਹੜਾ ਉਹਨਾਂ ਦਾ ਨਿਸ਼ਾਨ ਜਿਹੜਾ ਹੈਗਾ ਹੈ ਉਹ ਰੱਖਿਆ। ਤਾਂ ਇੱਕਦਮ ਇਹ ਚਾਰਟ ਵੀ ਜਿਹੜਾ ਹੈ ਉਹ ਬਾਹਰ ਹੀ ਲਗਾਇਆ ਹੋਇਆ ਕਿ ਕਿਹੜੀ ਪਾਰਟੀ ਦਾ ਕਿਹੜਾ ਨਿਸ਼ਾਨ ਜਿਹੜਾ ਹੈਗਾ ਹੈ ਉਹ ਹੋਵੇਗਾ। ਇਸ ਤਰੀਕੇ ਦੇ ਨਾਲ ਨੰਬਰ ਵਾਈਜ਼ ਜਿਹੜਾ ਹੈਗਾ ਹੈ ਉਹ ਨਿਸ਼ਾਨ ਹੋਣਗੇ। ਨਾਲ ਹੀ ਇੱਧਰ ਜਿਹੜੇ ਨੇ ਉਹ ਕੈਂਡੀਡੇਟ ਦੇ ਵੀ ਜਿਹੜੇ ਹੈਗੇ ਨੇ ਉਹ ਮੇਬੀ ਕੈਂਡੀਡੇਟ ਦੇ ਵੀ ਜਿਹੜੇ ਨੇ ਉਹ ਨਾਮ ਰੱਖੇ ਹੋਏ ਨੇ, ਕੌਣ ਕੌਣ ਜਿਹੜਾ ਹੈ ਉਹ ਇਸ ਵਾਰੀ ਜਿਹੜਾ ਹੈ ਉਹ ਖੜਾ ਹੋਇਆ ਹੈਗਾ ਹੈ। ਜਿਵੇਂ ਕਿ ਪਹਿਲਾਂ ਹੀ ਦੱਸਿਆ ਹੋਇਆ ਹੈ ਕਿ ਡਾਕਟਰ ਇਸ਼ਾਨ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਤੋਂ ਖੜੇ ਹੋਏ ਨੇ, ਬੀਜੇਪੀ ਤੋਂ ਜਿਹੜਾ ਹੈ ਸੋਹਣ ਸਿੰਘ ਠੰਡਲ ਅਤੇ ਕਾਂਗਰਸ ਤੋਂ ਜਿਹੜਾ ਹੈਗਾ ਰਣਜੀਤ ਕੁਮਾਰ, ਨਾਲ ਹੀ ਜਿਹੜਾ ਹੈਗਾ ਹੈ ਸਮਾਜ ਭਲਾਈ ਮੋਰਚਾ ਤੋਂ ਜਿਹੜਾ ਹੈਗਾ ਦਵਿੰਦਰ ਕੁਮਾਰ ਸਰੋਆ ਖੜੇ ਹੋਏ ਨੇ। ਹੁਸ਼ਿਆਰਪੁਰ ਤੋਂ ਆਜ਼ਾਦ ਜਿਹੜੇ ਨੇ ਦੋ ਉਮੀਦਵਾਰ ਨੇ, ਉਹ ਵੀ ਜਿਹੜੇ ਨੇ ਉਹਨਾਂ ਦੀਆਂ ਫੋਟੋਆਂ ਜਿਹੜੀਆਂ ਨੇ ਉਹ ਪ੍ਰੋਪਰ ਤਰੀਕੇ ਦੇ ਨਾਲ ਲਗਾਈਆਂ ਗਈਆਂ ਨੇ, ਤਾਂ ਕਿ ਲੋਕ ਜਿਹੜੇ ਨੇ ਵੋਟ ਪਾਉਣ ਦੇ ਲਈ ਜਦੋਂ ਆਉਣਗੇ ਤਾਂ ਉਹਨਾਂ ਨੂੰ ਪ੍ਰੋਪਰ ਤਰੀਕੇ ਦੇ ਨਾਲ ਕਲੈਰਿਟੀ ਹੋਵੇ। ਜਦੋਂ ਵੋਟ ਪਾਉਣ ਆਉਣਗੇ, ਉਹਨਾਂ ਨੂੰ ਹਰੇਕ ਪੱਖੋਂ ਜਿਹੜੀ ਉਹ ਕਲੈਰਿਟੀ ਹੋਵੇ ਕਿ ਅਸੀਂ ਕਿਸ ਨੂੰ ਵੋਟ ਪਾਉਣੀ ਹੈ, ਕਿਸ ਦੇ ਜਿਹੜਾ ਹੈਗਾ ਚੋਣ ਨਿਸ਼ਾਨ ਦੇ ਉੱਪਰ ਜਿਹੜਾ ਹੈ ਉਹ ਬਟਨ ਦੱਬਣਾ ਹੈਗਾ ਹੈ। ਤੇ ਪ੍ਰੋਪਰ ਤਰੀਕੇ ਦੀ ਤਿਆਰੀ ਅਤੇ ਸਿਕਿਉਰਿਟੀ ਜਿਹੜੀ ਹੈਗੀ ਹੈ ਉਹ ਵੀ ਜ਼ਰੂਰ ਮੈਂ ਕੈਮਰਾ ਪਰਸਨ ਨੂੰ ਕਹੂੰਗਾ ਕਿ ਦਿਖਾ ਦੇਵੇ, ਕਿਉਂਕਿ ਸਵੇਰ ਤੋਂ ਜਿਹੜਾ ਹੈਗਾ ਹੈ ਉਹ ਪ੍ਰੋਪਰ ਤਿਆਰੀਆਂ ਜਿਹੜੀਆਂ ਨੇ ਉਹ ਕਰਾਈਆਂ ਗਈਆਂ ਨੇ। ਤਾਂ ਇੱਕਦਮ ਸਿਕਿਉਰਿਟੀ ਦੇ ਪ੍ਰਬੰਧ ਜਿਹੜੇ ਨੇ ਉਹ ਬੜੇ ਹੀ ਅੱਛੇ ਤਰੀਕੇ ਦੇ ਨਾਲ ਕੀਤੇ ਗਏ ਨੇ, ਤਾਂ ਕਿ ਕਿਸੇ ਵੀ ਤਰੀਕੇ ਦੀ ਜਿਹੜੀ ਹੈ ਉਹ ਅਣਗਹਿਲੀ ਇਸ ਜਗ੍ਹਾ ਦੇ ਉੱਪਰ ਨਾ ਹੋ ਸਕੇ। ਤਾਂ ਇਹ ਤੁਹਾਨੂੰ ਸਵੇਰ ਸਵੇਰ ਦੀ ਜਿਹੜੀ ਹੈ ਉਹ ਤਾਜ਼ਾ ਰਿਪੋਰਟ ਦਿਖਾਉਣ ਦੀ ਕੋਸ਼ਿਸ਼ ਕਰਨੇ ਆ। ਪ੍ਰੋਪਰ ਤਰੀਕੇ ਦੇ ਨਾਲ ਇੱਕ ਤੁਹਾਨੂੰ ਮੈਂ ਬੂਥ ਜਿਹੜਾ ਹੈ ਉਹ ਵੀ ਦਿਖਾ ਦੇਣਾ ਚਾਹੁੰਦਾ ਵਾਂ। ਇੱਕ ਇਹ ਬੂਥ ਹੈਗਾ, ਉਸ ਤੋਂ ਅੱਗੇ ਵੀ ਜਿਹੜਾ ਹੈਗਾ ਹੈ ਉਹ ਬਣਾਏ ਹੋਏ ਨੇ, ਤਾਂ ਕਿ ਹਰੇਕ ਤਰੀਕੇ ਦੇ ਨਾਲ ਲੋਕ ਜਿਹੜੇ ਨੇ ਉਹ ਆਮ ਲੋਕ ਨੇ ਉਹ ਕਿਸੇ ਵੀ ਤਰੀਕੇ ਦੇ ਨਾਲ ਪਰੇਸ਼ਾਨ, ਦਿੱਕਤ ਜਿਹੜੇ ਨੇ ਨਾ ਹੋਣ। ਤਾਂ ਕਰਕੇ ਹਰੇਕ ਪਾਸੇ ਜਿਹੜਾ ਹੈ ਉਹ ਤਸਵੀਰਾਂ ਜਿਹੜੀਆਂ ਨੇ ਉਹ ਇੱਕਦਮ ਕਲੀਅਰ ਨੇ। ਸਿਕਿਉਰਿਟੀ ਪਾਸੋਂ ਅਤੇ ਹੋਰ ਪੱਖੋਂ ਜਿਹੜਾ ਹੈ ਉਹ ਪ੍ਰੋਪਰ ਤਰੀਕੇ ਦੇ ਨਾਲ ਤਿਆਰੀ ਜਿਹੜੀ ਹੈਗੀ ਹੈ ਉਹ ਇਸ ਵਕਤ ਚੱਬੇਵਾਲ ਦੇ ਵਿੱਚ ਹਰੇਕ ਬੂਥਾਂ ਵਿੱਚ ਹੋਈ ਹੋਈ। ਸਵੇਰ ਦੀ ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.